ਹਾਂਜੀ, ਕੀ ਹਾਲ ਚਾਲ ਸੱਜਣੋ? ਅੱਜ ਆਪਾਂ ਆਏ ਹਾਂ ਜੀ ਧੰਨਾ ਸ਼ਹੀਦ, ਫਿਰੋਜ਼ਪੁਰ ਦਾ ਪਿੰਡ ਹੈ ਜੀ ਇਹ, ਆਜ਼ਾਦ ਸਟੱਡ ਫਾਰਮ ਤੇ। ਇਸ ਫਾਰਮ ਤੇ ਤਿੰਨ ਸਾਹਣ ਘੋੜੇ ਆ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਇਹ ਇੱਕ ਝਲਕ ਆ ਵੀਡੀਓ ਦੀ, ਫੁੱਲ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ, ਅਪਲੋਡ ਕਰਾਂਗੇ ਚੈਨਲ ਤੇ। ਫੁੱਲ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਤੁਸੀਂ ਆਹ ਥੋੜ੍ਹੀ ਜਿਹੀ ਝਲਕ ਦੇਖੋ।
ਪੈਸਾ ਸੁਖਵੰਤ ਕਮਾਉਂਦਾ, ਭਾਵੇਂ ਕਰੋੜਾਂ ਰੁਪਈਆ ਕਮਾ ਜਾਂਦਾ, ਉਹਨੇ ਨਾਂ ਕਮਾਇਆ।
15, 16।
ਜਵਾਕ ਬਹੁਤ ਆ ਜਾਂਦੇ।
ਮੈਂ ਕਹਿੰਦਾ ਸਾਰਿਆਂ ਨੂੰ ਵਾਰੀ ਵਾਰੀ ਮੂੰਹ ਦਵਾਉਣਾ ਸਾਰਿਆਂ ਨੂੰ।
ਬੁਲੰਦ।
ਰੌਲਾ ਪਾਉਣਾ ਵੇ, ਮੈਂ ਤਾਂ ਡਿੱਗ ਪੈਣਗੇ, ਨਹੀਂ ਤੁਸੀਂ ਢਿੱਗਦੇ। ਤੂੰ ਫਿਕਰ ਨਾ। ਉਹ ਥੋੜਾ ਬੰਦਾ ਹੈ ਹੀ ਇਹ ਜਾਂ ਪਹਿਲਾਂ ਤੋਂ ਢਿੱਲਾ। ਉਹਨੂੰ ਹੋਊਗਾ ਲਾਲਚ ਟੂਟੀ ਦਾ। ਇਹਨਾਂ ਦੇ ਵੀ ਨਹੀਂ ਸੀ ਬਿਜਲੀ, ਇਹਨਾਂ ਦੇ ਵੀ ਪਾਣੀ ਪੂਣੀ ਹੈ ਨਹੀਂ ਸੀ। ਇੱਥੇ ਤੋਂ ਮੀਟਰ ਟਰਾਂਸਫਾਰਮਰ ਤੋਂ ਸੀਗਾ ਇਹਨਾਂ ਦਾ ਮੀਟਰ।
ਹਾਂ, ਬਸ। ਕੀ ਗੱਲ?
ਕਿੱਥੇ ਰੱਖੂ ਅਗਲਾ, ਘਰ ਕਿੱਥੇ ਲੱਗੂ?
ਛੱਪਰ ਦੋਵੇਂ ਆਪਣੇ ਉੱਡ ਜਾਂਦੇ ਇਹਨਾਂ ਦੀ ਛੱਪਰਾਂ ਦੀ।
ਐ ਨਾ ਕਹਿ ਬਾਪੂ, ਛੱਪਰ।
ਹੁਣ ਲਾ ਕੇ ਆਇਆ। ਘੋੜੀ ਝਾੜਦੀ, ਮੈਂ ਕਿਹਾ ਉਹ ਆਉਂਦਾ ਤਾਰ।
ਅੱਛਾ।
ਆਉਂਦਾ ਸੀ।
ਆਰ ਕੇ।
ਦੂਜਾ ਮੁੜਕਾ ਆ ਗਿਆ, ਮੁੜਕਾ ਆਏ ਤੋਂ ਲੇਟ ਗਈ। ਤਾਂ ਮਿੱਟੀ ਜੰਮੀ ਹੈ। ਐ ਨਾ।
ਉਹ ਹੁਣ ਯਾਰ ਸਵੇਰੇ ਜਦੋਂ
ਐ ਤੇ ਬਾਹਲੀ ਸੀ ਦੂਜੇ। ਤੇ ਸਾਫ ਦਿੰਦੇ।
ਤੇ ਹੁਣ ਮੈਂ ਬਸ ਪਾ ਕੇ ਗਾਵਾਂ ਨੂੰ ਪੱਠੇ ਤੇ ਮੈਂ ਹੁਣ ਤੁਰਨ ਹੀ ਲੱਗਾ ਸੀ ਇੱਧਰ ਨੂੰ।
ਐ ਬਾਪੂ, ਇੱਥੇ ਕਾਤਰਾ ਮਾਰ ਦੇ।
ਕਾਤਰਾ ਮਾਰ ਦੇ।
ਰਾਜੇ, ਲੱਤ ਨਾ ਚਲਾ।
ਹਾਂਜੀ, ਤਾਂ ਇਹ ਸੀ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਫਾਰਮ ਦਾ ਨਿੱਕਾ ਜਿਹਾ ਟੂਰ। ਤੇ ਆਪਾਂ ਜਲਦੀ ਵੀਡੀਓ ਅਪਲੋਡ ਕਰਾਂਗੇ, ਕੱਲਾ ਕੱਲਾ ਜਾਨਵਰ ਤੁਹਾਨੂੰ ਕੱਢ ਕੇ ਦਿਖਾਵਾਂਗੇ ਜੀ, ਕੱਲੇ ਕੱਲੇ ਦੀ ਜਾਣਕਾਰੀ ਦੇਵਾਂਗੇ। ਵੀਡੀਓ ਚੰਗੀ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਆਪਾਂ ਨਵੀਂ ਵੀਡੀਓ ਜਲਦੀ ਲੈ ਕੇ ਆਵਾਂਗੇ।